ਹਾਂਜੀ ਸਰ, ਕੀ ਨਾਮ ਆਪਣਾ ਜੀ?
ਸੁਰਿੰਦਰ ਸਿੰਘ ਜੀ,
ਅਹ ਕਿਹੜਾ ਪਿੰਡ ਜੀ?
ਅੰਮ੍ਰਿਤਸਰ ਰਿਹਾਇਸ਼ ਮੇਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਨਾਲ।
ਆਹ ਗੋਇੰਦਵਾਲ ਸਾਹਿਬ ਜਿਹੜੀ ਤੁਹਾਡੀ ਫੈਕਟਰੀ ਨੂੰ ਅੱਗ ਲੱਗੀ, ਇਹ ਕਿੱਦਾਂ ਲੱਗੀ?
ਇਹ ਸ਼ਾਰਟ ਸਰਕਟ ਹੋਇਆ ਜੀ ਕਿਤੇ। ਮੈਂ ਅੰਮ੍ਰਿਤਸਰ ਤੋਂ ਆ ਰਿਹਾ ਸੀ, ਰਿਹਾਇਸ਼ ਮੇਰੀ ਅੰਮ੍ਰਿਤਸਰ ਆ। ਰਸਤੇ 'ਚ ਮੈਂ ਆ ਰਿਹਾ ਸੀ, ਕਿਉਂ ਅੱਗੇ ਤਾਂ ਦਸ ਵਜੇ ਆ ਜਾਈਦਾ ਇੱਥੇ, ਅੱਜ ਲੇਟ ਹੋਣ ਦਾ ਕਾਰਨ ਇਹ ਹੋਇਆ ਕਿ ਮੈਂ ਸਮਾਨ ਕੁਝ ਖਰੀਦਣ ਲੱਗ ਪਿਆ ਬਾਜ਼ਾਰ, ਸਾਢੇ ਦਸ ਗਿਆਰਾਂ ਵਜੇ ਨਾਲ ਖੁੱਲ੍ਹਦਾ, ਸਮਾਨ ਲੈ ਕੇ ਮੈਂ ਆਇਆ। ਰਸਤੇ 'ਚ ਮੈਨੂੰ ਫੋਨ ਆਇਆ ਕਿ ਇੱਦਾਂ ਅੱਗ ਲੱਗੀ ਹੈ। ਜਦ ਮੈਂ ਆਇਆ ਇੱਥੇ ਤਾਂ ਸਭ ਕੁਝ ਤਬਾਹ ਹੋ ਚੁੱਕਿਆ ਸੀ।
ਤੇ ਤੁਹਾਨੂੰ ਕਿੰਨੇ ਕੁ ਵਜੇ ਘਟਨਾ ਦਾ ਪਤਾ ਲੱਗਾ?
ਮੈਨੂੰ ਪ੍ਰੋਪਰ ਮੈਂ ਜੀ ਤੁਹਾਨੂੰ ਫੋਨ ਮੈਨੂੰ ਪਹਿਲਾਂ ਇਹਨਾਂ ਦਾ ਆਇਆ, ਮੈਨੂੰ ਨਹੀਂ ਹੁਣ ਪਤਾ ਕਿੰਨੇ ਵਜੇ ਆਇਆ, ਮੈਂ ਤੁਹਾਨੂੰ ਦੱਸ ਦਿੰਦਾ। ਸਭ ਤੋਂ ਪਹਿਲਾਂ ਫੋਨ ਆਇਆ ਮੇਰਾ ਖਿਆਲ ਬਾਰਾਂ ਕੁ ਵਜੇ ਨਾਲ ਆਇਆ।
ਅੱਛਾ ਜੀ।
ਹਾਂਜੀ।
ਤੇ ਹੁਣ ਕਿੰਨਾ ਕੁ ਨੁਕਸਾਨ ਅੰਦਰ ਹੋ ਗਿਆ ਤੁਹਾਡਾ ਫੈਕਟਰੀ 'ਚ?
ਨੁਕਸਾਨ ਤੇ ਭਾਜੀ ਦੱਸ ਨਹੀਂ ਸਕਦੇ, ਕੋਈ ਪੰਜ ਤੋਂ ਛੇ ਕਰੋੜ ਰੁਪਏ ਦਾ ਨੁਕਸਾਨ ਹੋਇਆ।
ਇਹ ਆਪਣਾ ਕਾਹਦਾ, ਇਹ ਕਾਹਦੀ ਫੈਕਟਰੀ ਕਾਹਦੀ ਤੁਹਾਡੀ?
ਧਾਗਾ ਮਿਲ ਸੀ ਜੀ।
ਅੱਛਾ, ਤੇ ਵਰਕਰ ਕਿੱਦਾਂ, ਸਾਰੇ ਸੇਫ ਨੇ ਜਿਹੜੇ ਕੰਮ ਕਰਦੇ?
ਵਰਕਰ ਸੇਫ ਹੈ ਜੀ। ਵਰਕਰ ਜਦੋਂ ਜ਼ਿਆਦਾ ਲੱਗੀ ਫਿਰ ਵਰਕਰ ਬਾਹਰ ਨਿਕਲ ਗਏ।
ਅੱਛਾ ਜੀ।
ਹਰ ਇੱਕ ਨੂੰ ਜਾਨ ਪਿਆਰੀ ਹੁੰਦੀ ਹੈ, ਵਰਕਰ ਬਾਹਰ ਆ ਗਏ।
ਅੱਛਾ,
ਪਹਿਲਾਂ ਤਾਂ ਜੱਦੋ ਜਹਿਦ ਕਰਦੇ ਰਹੇ, ਮੁੜ ਕੇ ਜ਼ਿਆਦਾ ਨਹੀਂ ਸੰਭਲੀ ਗਈ ਤਾਂ ਫਿਰ ਉਹ ਬਾਹਰ ਆ ਗਏ।
ਜਦੋਂ ਤੁਸੀਂ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਤਾਂ ਐਮ- ਦੂਜੀਆਂ ਤੁਹਾਡੇ ਆ ਗਈਆਂ ਫਾਇਰ ਬ੍ਰਿਗੇਡ ਟਾਈਮ ਨਾਲ?
ਨਹੀਂ ਜੀ, ਫਾਇਰ ਬ੍ਰਿਗੇਡ ਤਾਂ ਇੱਥੇ ਹੈ ਹੀ ਕੋਈ ਨਹੀਂ।
ਅੱਛਾ ਜੀ।
ਤੇ ਰਸਤੇ ਦੇ ਵਿੱਚ ਉਹ ਮੇਰਾ ਬੇਟੇ ਨੂੰ ਮੈਂ ਫੋਨ ਕੀਤਾ, ਮੈਂ ਤਾਂ ਗੱਡੀ ਚਲਾ ਰਿਹਾ ਸੀ, ਉਹ ਅੰਮ੍ਰਿਤਸਰ ਸੀ। ਮੈਂ ਕਿਹਾ ਜਿੰਨੀਆਂ ਵੀ ਫਾਇਰ ਬ੍ਰਿਗੇਡ ਗੱਡੀਆਂ ਉਹਨਾਂ ਨੇ ਇਤਲਾਹ ਕੀਤੀ ਆ, ਪਰ ਜਦੋਂ ਫਾਇਰ ਬ੍ਰਿਗੇਡ ਗੱਡੀ ਆਈਆਂ ਉਦੋਂ ਤੱਕ ਸਭ ਕੁਝ ਤਬਾਹ ਹੋ ਚੁੱਕਿਆ ਸੀ।
ਹੁਣ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਵੀ ਕਰੋੜਾਂ ਰੁਪਈਆ ਦਾ ਨੁਕਸਾਨ ਹੋ ਗਿਆ ਤੁਹਾਡਾ, ਤੇ ਕੀ ਹੁਣ ਸਰਕਾਰ ਕੋਲੋਂ ਜਾਂ ਆਪਣੇ ਪ੍ਰਸ਼ਾਸਨ ਕੋਲੋਂ ਕੀ ਮੰਗ ਤੁਹਾਡੀ?
ਪ੍ਰਸ਼ਾਸਨ ਕੋ ਮੰਗ ਇਹ ਆ ਜੀ, ਇੱਕ ਇੱਥੇ ਫੋਕਲ ਪੁਆਇੰਟ ਦੇ ਵਿੱਚ ਸਾਡੇ ਗੋਇੰਦਵਾਲ ਇੰਡਸਟਰੀ ਏਰੀਏ 'ਚ ਸੀਗੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਫਾਇਰ ਬ੍ਰਿਗੇਡ ਦਾ ਦਫ਼ਤਰ ਵੀ ਸੀਗਾ, ਤੇ ਉਹ ਇਹਨਾਂ ਨੇ ਪ੍ਰਸ਼ਾਸਨ ਨੇ ਇੱਥੋਂ ਚੁੱਕ ਲਈਆਂ। ਨਾ ਹੁਣ ਇੱਥੇ ਕੋਈ ਗੱਡੀ ਆ, ਨਾ ਕੋਈ ਦਫ਼ਤਰ ਆ ਫਾਇਰ ਬ੍ਰਿਗੇਡ ਦਾ। ਦੂਰ ਤੋਂ ਆਉਂਦੀਆਂ, ਜਿੱਦਾਂ ਹੁਣ ਅੰਮ੍ਰਿਤਸਰ ਤੋਂ ਆਈ ਆ, ਤਰਨਤਾਰਨ ਤੋਂ ਆਈ ਆ, ਪੱਟੀ ਤੋਂ ਆਈ ਆ, ਆਉਂਦਿਆਂ ਆਉਂਦਿਆਂ ਗੱਡੀ ਨੂੰ ਟਾਈਮ ਲੱਗ ਗਿਆ ਤੇ ਉਨੀ ਦੇਰ ਨੂੰ ਸਾਰਾ ਕੁਝ ਤਬਾਹ ਹੋ ਗਿਆ। ਇਹ ਤਾਂ ਮਤਲਬ ਮਿੰਟਾਂ ਸਕਿੰਟਾਂ 'ਚ ਹੀ ਹੋਇਆ ਸਭ ਕੁਝ।